ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸੋਫਾ ਤਿਆਰ ਕੀਤਾ ਜੀ ਆਪਾਂ 9 ਸੀਟ ਦੇ ਵਿੱਚ, ਬੜਾ ਘੈਂਟ ਸੋਫਾ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਵੀਡੀਓ ਜ਼ਰੂਰ ਵੇਖਣਾ, ਤੁਹਾਡੇ ਕੰਮ ਦੀ ਵੀਡੀਓ ਆ, ਨੌਲੇਜ ਵਾਲੀ ਵੀਡੀਓ ਆ। ਤੇ ਬਾਈ ਜੀ ਵੀ ਆਪਣੇ ਨਾਲ ਆ ਜਿਨ੍ਹਾਂ ਨੇ ਸੈੱਟ ਲਿਆ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਆਜੋ। ਆਹ ਸੈੱਟ ਆਪਣਾ 9 ਸੀਟ ਦੇ ਵਿੱਚ ਸਾਰਾ ਪਹਿਲਾਂ ਚੈੱਕ ਕਰਾ ਦੇ ਜਸਪ੍ਰੀਤ। 9 ਸੀਟ ਦੇ ਵਿੱਚ ਆਪਾਂ ਤਿਆਰ ਕੀਤਾ ਤੇ ਕੱਪੜਾ ਲੱਗਾ ਉੱਪਰ ਪੂਰਾ ਕੰਪਨੀ ਦਾ ਮੋਸ਼ਾ ਕੱਪੜਾ, ਫੁੱਲ ਹੰਡਾਈ ਵਾਲਾ। ਤੇ ਜਿਹੜੀ ਇਹਦੀ ਹੈਗੀ ਆ ਜੀ ਗੱਦੀ, HR ਦੀ ਗੱਦੀ ਪਾਉਣੇ ਆਪਾਂ, ਫੁੱਲ ਗਾਰੰਟੀ ਵਾਲੀ ਤੇ 5 ਸਾਲ ਦੀ ਇਹਦੀ ਮਿਲੂਗੀ ਗਾਰੰਟੀ। ਤੇ ਐਡਜਸਟੇਬਲ ਸਾਰਾ ਤਿਆਰ ਕੀਤਾ ਆਪਾਂ। ਆਹ ਦਿਖਾ ਦੀਂ, ਆਹ ਤਿੰਨ ਸੀਟ, ਸਿੰਗਲ ਸੀਟ ਵਿੱਚ ਪਾਈ ਇਹਦੇ, ਆਹ ਦੋ ਸੀਟ ਦੇ ਵਿੱਚ। ਇਹਨੂੰ ਆਪਾਂ ਆਹ ਸੀਟ ਕੱਢ ਕੇ ਆਪਾਂ ਉੱਥੇ ਪਾ ਸਕਦੇ, ਜੇ ਐ ਨੂੰ ਵਧਾਉਣਾ ਤੇ ਇੱਧਰ ਨੂੰ ਵਧ ਜੂਗਾ, ਜੇ ਐ ਨੂੰ ਵਧਾਉਣਾ ਤਾਂ ਇਹ ਬਣਿਆ ਪਿਆ ਹੀ ਆ। ਇਹ ਸਾਰਾ ਸੈੱਟ ਹੈਗਾ ਜੀ 9 ਸੀਟ ਦੇ ਵਿੱਚ। ਤੇ ਬਾਜੂ ਵਿਖਾ ਦੀਂ, ਬਾਜੂ ਸਾਰਾ ਪੂਰਾ ਘੈਂਟ ਬਾਜੂ ਬਣਾਇਆ, ਬਟਨ ਲਾ ਕੇ ਹਾਫ ਦੇ ਵਿੱਚ ਗੋਲਡਨ ਦਾ ਵਰਕ ਕੀਤਾ ਤੇ ਬਾਕੀ ਇੱਥੇ ਸਲਾਈਆਂ ਮਾਰੀਆਂ ਆਪਾਂ। ਥੱਲੇ ਕਰੋਮ ਦਾ ਪਾਵਾ ਹੋਊਗਾ ਸਾਰਾ ਹੈਵੀ ਦੇ ਵਿੱਚ। ਤੇ ਇਹਦੇ ਨਾਲ ਹੀ ਆ ਗਈਆਂ ਜੀ ਦੋ ਕੁਰਸੀਆਂ। ਦੋ ਕੁਰਸੀਆਂ ਬਹੁਤ ਵਧੀਆ ਗਲਾਈ ਦੇ ਵਿੱਚ ਤਿਆਰ ਕੀਤੀਆਂ ਆਪਾਂ। ਪੂਰੀ ਹੈਵੀ ਦੇ ਵਿੱਚ ਕੁਰਸੀ ਹੋਊਗੀ ਤੇ ਨਾਲ ਹੀ ਕੁਸ਼ਨ ਲਾਇਆ। ਬਾਕੀ ਵੱਡੀ ਜਿਹੜੀ ਗੱਲ ਹੁੰਦੀ ਆ, ਸਲਾਈਆਂ ਸਾਰੀਆਂ ਨਾ ਉੱਪਰ ਵੱਜੀਆਂ, ਸਾਰੀ ਸਲਾਈਆਂ ਮਾਰ ਕੇ ਆਪਾਂ ਤਿਆਰ ਕਰਦੇ ਆਂ। ਤੇ ਜਿੰਨਾ ਵੀ ਸੋਫਾ ਬਣਦਾ ਸਾਰਾ ਇਹ ਸਾਰਾ ਕੁਇਲਟਿੰਗ ਦੇ ਵਿੱਚ, ਨਹੀਂ ਤਾਂ ਆਮ ਜੋ ਬਾਜ਼ਾਰਾਂ ਦੇ ਵਿੱਚ ਆਪਾਂ ਨੂੰ ਮਿਲੂਗਾ, ਉਹ ਗੱਦੀ ਦੇ ਉੱਪਰ ਵੀ ਕੋਈ ਸਲਾਈ ਨਹੀਂ ਵੱਜਦੀ। ਗੱਦੀ ਦੇ ਉੱਪਰ ਸਾਰਾ ਕੱਪੜਾ ਜਿਹੜਾ ਪਲੇਨ ਹੀ ਚੜੂਗਾ। ਜਿਵੇਂ ਆਹ ਦੇਖ ਲਓ, ਸਾਰੇ ਸਲਾਈਆਂ ਮਾਰ ਕੇ ਵਿੱਚ ਡੂੰਘ ਪਾ ਕੇ ਗੱਦੀ ਦੇ ਵਿੱਚ ਆਪਾਂ, ਤੇ ਜਿਹੜੀ ਗੱਦੀ ਬਣੀ ਆ ਇਹਦੇ ਤੇ ਪੂਰਾ ਡਿਜ਼ਾਈਨ ਤਿਆਰ ਕੀਤਾ ਆਪਾਂ। ਗਲਾਈਆਂ ਪਾ ਕੇ ਉੱਪਰ ਸਿਉਣਾਂ ਮਾਰੀਆਂ, ਥੱਲੇ ਪਲੇਨ ਕੱਪੜਾ ਆ ਗਿਆ। ਪੂਰੇ ਡਿਜ਼ਾਈਨ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ। ਤੇ ਜਿਹੜਾ ਇਹਦਾ ਕਾਰਨਰ ਆ ਗਿਆ, ਲੂਜ਼ ਆ ਗਿਆ, ਇਹ ਲੂਜ਼ ਕਾਰਨਰ ਦੇ ਵਿੱਚ ਆ। ਤੇ ਨਾਲ ਹੀ ਆ ਗਿਆ ਟੇਬਲ 3 ਬਾਈ 3 ਦਾ, 3 ਬਾਈ 3 ਦਾ ਟੇਬਲ ਆ, ਸ਼ੀਸ਼ਾ ਆ ਗਿਆ 9 mm ਦਾ ਉੱਪਰ। ਤੇ ਬਾਈ ਜੀ ਆਪਣੇ ਨਾਲ ਆ ਤੇ ਉਹਨਾਂ ਨਾਲ ਆਪਾਂ ਕਰਦੇ ਗੱਲ। ਆ ਜਾਓ ਬਾਈ ਜੀ, ਸਮਾਨ ਆਪਣਾ ਜਿਹੜਾ ਤੁਹਾਡੇ ਘਰੇ ਅੱਗੇ ਵੀ ਗਿਆ, ਕਿਸੇ ਚੀਜ਼ ਦਾ ਕੋਈ ਲਾਂਭਾ ਹੋਵੇ ਸਾਨੂੰ ਦੱਸ ਸਕਦੇ।
ਨਹੀਂ, ਕੋਈ ਲਾਂਭਾ ਨਹੀਂ। ਸੁਖਜੀਤ ਫਰਨੀਚਰ ਹਾਊਸ ਤੋਂ ਅਸੀਂ ਹਰੇਕ ਵਾਰੀ ਚੀਜ਼ ਲੈਂਦੇ ਹਾਂ। ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ, ਬੈੱਡ, ਸੋਫਾ, ਅਲਮਾਰੀ, ਇੱਥੋਂ ਲੈ ਕੇ ਜਾਈਦਾ। ਸਮਾਨ ਬਹੁਤ ਵਧੀਆ ਨਿਕਲਦਾ ਹੈ, ਰੇਟ ਵੀ ਜਾਇਜ਼ ਹੁੰਦਾ ਹੈ। ਇਸੇ ਕੋਲੋਂ ਦੁਬਾਰਾ ਦੁਬਾਰਾ ਅਸੀਂ ਵਿਜ਼ਿਟ ਕਰਦੇ ਇਹਨਾਂ ਕੋਲ ਭਾਜੀ ਕੋਲ ਸਮਾਨ ਲੈਣ।
ਇਹ ਸੈੱਟ ਵੀਰ ਜੀ ਹੋਣਾਂ ਨੇ ਲਿਆ, ਸੈੱਟ ਬਹੁਤ ਵਧੀਆ ਬਣਿਆ, ਫੁੱਲ ਇਹਦੀ ਗਾਰੰਟੀ ਆ, ਕੱਪੜੇ ਦੀ ਵੀ ਗਾਰੰਟੀ ਆ ਤੇ ਥੱਲੜੀ ਗੱਦੀ ਦੀ ਵੀ ਗਾਰੰਟੀ, 5 ਸਾਲ ਦੀ ਗਾਰੰਟੀ ਆ। ਤੇ ਅੱਗੇ ਵੀ ਬਾਈ ਜੀ ਆਪਣੇ ਤੋਂ ਲੈ ਕੇ ਜਾਂਦੇ ਸਮਾਨ, ਦੱਸ ਹੀ ਦਿੱਤਾ ਤੁਹਾਨੂੰ। ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ ਕੋਟ ਈਸੇ ਖਾਂ, ਸੁਖਜੀਤ ਫਰਨੀਚਰ ਸ਼ੋਰੂਮ, GR road, ਕੋਟ ਈਸੇ ਖਾਂ। ਚੱਲਦੇ ਨੰਬਰਾਂ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਤੇ ਚੈਨਲ ਆਪਣੇ ਨੂੰ ਫੋਲੋ ਕਰ ਲਓ ਜੀ, ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।